ਇੱਕ ਵੱਡਾ ਪਲਾਨ ਕਰ ਰਹੇ ਹਾਂ। ਤੁਹਾਡੀ ਅੱਜ ਮੈਂ ਦੱਸ ਹੀ ਦਿਆਂ ਕਿ ਅਸੀਂ ਪਲਾਨ ਕਰ ਰਹੇ ਹਾਂ ਕਿ ਅੰਬਾਲੇ ਦੇ ਵਿੱਚ ਜਿਹੜਾ ਰੇਲਵੇ ਦਾ ਸਾਡਾ ਨਾਰਦਰਨ ਰੇਲਵੇ ਦਾ ਹੈੱਡਕੁਆਟਰ ਆ, ਉੱਥੇ ਜਾ ਕੇ ਅਸੀਂ ਆਲੇ ਦੁਆਲੇ ਦੇ ਪਿੰਡਾਂ ਨਾਲ ਸਲਾਹ ਕਰਦੇ ਹਾਂ ਤੇ ਸ਼ਾਇਦ ਅਸੀਂ ਸੋਮਵਾਰ ਨੂੰ ਹੀ ਉੱਥੇ ਵੱਡੀ ਗਿਣਤੀ 'ਚ ਜਾ ਕੇ ਧਰਨਾ ਲਾਈਏ, ਕਿਉਂਕਿ ਇਹ ਸਾਡੀ ਸੜਕ ਦੇ ਅਸੀਂ ਪੈਸੇ ਪੰਜਾਬ ਸਰਕਾਰ ਭਰਾ ਚੁੱਕੀ ਆ ਤੇ ਫਿਰ ਰੇਲਵੇ ਕਿਉਂ ਨਹੀਂ ਬਣਾ ਰਿਹਾ? ਅਸੀਂ ਰੇਲਵੇ ਦੇ ਖਿਲਾਫ ਇੱਕ ਧਰਨਾ ਜਿਹੜਾ ਵਾ ਉਹ ਅਸੀਂ ਕਰਾਂਗੇ। ਜੇ ਨਹੀਂ ਹੁੰਦਾ ਤੇ ਧਰਨਾ ਲਾਉਣ ਤੋਂ ਬਾਅਦ ਵੀ ਨਹੀਂ ਹੁੰਦਾ ਤਾਂ ਹੋ ਸਕਦਾ ਜਿਹੜਾ ਇਹ ਟਰੈਕ ਆ, ਅਸੀਂ ਰੇਲਵੇ ਦਾ ਟਰੈਕ ਵੀ ਅਸੀਂ ਰੋਕੀਏ।
ਅੱਜ ਦੋਰਾਹਾ ਵਿਖੇ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਅਤੇ ਦੱਸਿਆ ਕਿ ਜਲਦ ਹੀ ਹਲਕਾ ਪਾਇਲ ਦੀਆਂ 36 ਸੜਕਾਂ ਕਰੋੜਾਂ ਰੁਪਏ ਦੀ ਲਾਗਤ ਨਾਲ ਬਣਾਈਆਂ ਜਾਣਗੀਆਂ। ਇਸ ਮੌਕੇ ਦੱਖਣੀ ਬਾਈਪਾਸ ਰੋਡ ਦੋਰਾਹਾ ਤੋਂ ਰਾਮਪੁਰ ਤੱਕ ਦੇ ਪੁੱਛੇ ਸਵਾਲ ਦੇ ਸੰਬੰਧ 'ਚ ਉਹਨਾਂ ਨੇ ਕਿਹਾ ਕਿ ਇਹ ਸੜਕ ਕੇਂਦਰ ਸਰਕਾਰ ਨੇ ਬਣਾਉਣੀ ਹੈ, ਜਿਸ ਦੇ ਲਈ ਉਹ ਜਲਦ ਹੀ ਅੰਬਾਲਾ ਰੇਲਵੇ ਦੇ ਮੁੱਖ ਦਫ਼ਤਰ ਦੇ ਸਾਹਮਣੇ ਧਰਨਾ ਲਗਾਉਣਗੇ। ਐਮਐਲਏ ਸਾਹਿਬ, ਕਿਸ ਸੰਬੰਧ 'ਚ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਤਾਂ ਸਾਡੇ ਪੱਤਰਕਾਰ ਭਾਈਚਾਰੇ ਦੇ ਜਿੰਨੇ ਵੀ ਸਤਿਕਾਰਯੋਗ ਸਾਥੀ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਸਾਡੀ ਜਿਹੜੀ ਪ੍ਰੈਸ ਕਾਨਫਰੰਸ ਆ, ਮੈਂ ਧੰਨਵਾਦ ਕਰਦਾ ਸਾਡੇ 'ਚ ਨਗਰ ਕੌਂਸਲ ਦੋਰਾਹਾ ਦੇ ਪ੍ਰਧਾਨ ਸੁਦਰਸ਼ਨ ਕੁਮਾਰ ਸ਼ਰਮਾ ਜੀ ਤੇ ਸਾਡੇ ਪੈਲ ਦੇ ਸੰਗਠਨ ਮੰਤਰੀ ਰਾਣਾ ਕੁੰਨਰ ਜੀ ਤੇ ਬੌਬੀ ਤਿਵਾੜੀ ਜੀ ਤੇ ਸਾਡੇ ਸੀਨੀਅਰ ਮੀਤ ਪ੍ਰਧਾਨ ਜੀ ਸਾਡੇ 'ਚ ਬੈਠੇ ਆ। ਤੇ ਅੱਜ ਜਿਹੜਾ ਸਾਡਾ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਵਿਸ਼ਾ, ਜਿਸ ਤਰੀਕੇ ਦੇ ਨਾਲ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਤੇ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਪੈਲ ਹਲਕੇ ਦੇ ਵਿੱਚ ਕੋਈ ਵੀ ਬੰਦਾ ਬਾਂਹ ਖੜੀ ਕਰਕੇ ਕਹਿ ਦੇਵੇ ਕਿ ਕੋਈ ਇੱਕ ਵੀ ਸੜਕ ਬਣੀ ਹੋਈ ਸੀ। ਕੋਈ ਵੀ ਸੜਕ ਸਾਡੇ ਹਲਕੇ ਦੇ ਵਿੱਚ ਮੈਨੂੰ ਵਿਰਾਸਤ ਦੇ ਵਿੱਚ ਸਾਡੇ ਜਿਹੜੇ ਪੁਰਾਣੇ ਐਮਐਲਏ ਸਾਹਿਬ ਨੇ ਇੱਕ ਵੀ ਸੜਕ ਮੈਨੂੰ ਵਿਰਾਸਤ ਦੇ ਵਿੱਚ ਸਾਬਤੀ ਨਹੀਂ ਦਿੱਤੀ। ਚਾਹੇ ਤੁਸੀਂ ਬੀਜਾ ਪੈਲ ਹੋ ਜਾਓ, ਚਾਹੇ ਰਾੜਾ ਜਗੇੜਾ ਹੋ ਜਾਓ, ਚਾਹੇ ਸਾਨੂੰ ਮਲੌਦ ਨੂੰ ਜਾਣਾ ਹੋਵੇ, ਚਾਹੇ ਅਸੀਂ ਖੰਨੇ ਨੂੰ ਜਾਣਾ ਹੋਵੇ, ਚਾਹੇ ਕਿਸੇ ਵੀ ਏਰੀਏ ਨੂੰ ਜਾਣਾ ਹੋਵੇ, ਤਾਂ ਸਾਰੀਆਂ ਸੜਕਾਂ ਦਾ ਬਹੁਤ ਬੁਰਾ ਹਾਲ ਸੀ। ਸਾਡੀਆਂ ਜਿਹੜੀਆਂ ਮੇਨ ਵੱਡੀਆਂ ਸੜਕਾਂ ਸੀਗੀਆਂ ਮੇਨ, ਜਿਵੇਂ ਜਿਹੜੀ ਪਿਛਲੇ 10 ਸਾਲਾਂ ਤੋਂ ਸੀ ਬੀਜਾ ਪੈਲ ਰਾੜਾ ਜਗੇੜਾ, ਸਾਡੀ ਜਿਹੜੀ ਪੈਲ ਤੋਂ ਲੈ ਕੇ ਮਲੌਦ ਤੱਕ ਦੀਆਂ ਸੜਕਾਂ ਸੀ ਜਾਂ ਨਹਿਰ ਦੇ ਨਾਲ ਨਾਲ ਵਾਲੀਆਂ ਸੜਕਾਂ ਸੀ, ਇਹ ਸਾਰੀਆਂ ਸੜਕਾਂ ਅਸੀਂ ਕੰਪਲੀਟ ਕਰਾਈਆਂ। ਹੁਣ ਤੱਕ ਅਸੀਂ 45 ਦੇ ਕਰੀਬ ਸੜਕਾਂ ਕੰਪਲੀਟ ਕਰਾ ਚੁੱਕੇ ਹਾਂ। ਤੇ ਇਸ ਤੋਂ ਇਲਾਵਾ ਇੱਕ ਬਹੁਤ ਇੰਪੋਰਟੈਂਟ ਸੜਕ ਸੀ ਜਿਹੜੀ ਕਿ ਪਿਛਲੇ 15 ਸਾਲਾਂ ਤੋਂ ਨਹੀਂ ਸੀ ਬਣੀ, ਜਿਹੜੀ ਰਾਮਪੁਰ ਨੂੰ ਜਾਂਦੀ ਹੈ ਦੋਰਾਹੇ ਤੋਂ ਲੈ ਕੇ। ਉਹ ਵੀ ਸੜਕ ਜਿਹੜੀ ਆ ਉਹਦਾ ਕੰਮ ਬੜੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਤੇ ਆਉਣ ਵਾਲੇ 1-2 ਮਹੀਨਿਆਂ ਦੇ ਵਿੱਚ ਉਹ ਵੀ ਸੜਕ ਕੰਪਲੀਟ ਲੋਕਾਂ ਨੂੰ ਮਿਲੂਗੀ। ਇਸ ਤੋਂ ਇਲਾਵਾ ਮੈਂ ਸਾਡੇ ਹਲਕੇ ਦੇ ਲੋਕਾਂ ਨੂੰ ਇੱਕ ਹੋਰ ਖੁਸ਼ਖਬਰੀ ਦਿੰਨਾ ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਰਹਿਨੁਮਾਈ ਦੇ ਵਿੱਚ ਤੇ ਮੇਰੇ ਤੇ ਉਹਨਾਂ ਦੀ ਖਾਸ ਕਿਰਪਾ ਹੈ। ਜਦੋਂ ਵੀ ਮੈਂ ਕੋਈ ਉਹਨਾਂ ਕੋਲ ਫਾਈਲ ਲੈ ਕੇ ਜਾਂਦਾ ਤਾਂ ਕਦੇ ਵੀ ਉਹਨਾਂ ਨੇ ਮੈਨੂੰ ਮਨਾ ਨਹੀਂ ਕੀਤਾ, ਕਦੇ ਉਹਨਾਂ ਨੇ ਡਿਨਾਈ ਨਹੀਂ ਕੀਤਾ। ਤੇ ਅੱਜ ਮੇਰੀਆਂ ਜਿਹੜੀਆਂ ਦੋਰਾਹਾ ਬਲਾਕ ਦੀਆਂ 36 ਸੜਕਾਂ, 36 ਰੋਡਸ ਜਿਹੜੀਆਂ ਨਵੀਆਂ ਉਹ ਬਿਲਕੁਲ ਟੈਂਡਰ ਉਹਦਾ ਲੱਗਣ ਵਾਲਾ ਆਉਣ ਵਾਲੇ ਸਮੇਂ 'ਚ, 1-2 ਮਹੀਨੇ ਆ, ਜਦੋਂ ਵੀ ਬਰਸਾਤ ਖਤਮ ਹੋਣੀ ਆ, ਟੈਂਡਰ ਉਹਦਾ ਲੱਗ ਜਾਣਾ, ਕੰਮ ਉਹਨਾਂ ਦਾ ਸ਼ੁਰੂ ਹੋ ਜਾਣਾ। 36 ਸੜਕਾਂ ਦਾ ਜਿਹੜਾ ਕੰਮ ਆ, ਉਹ ਸ਼ੁਰੂ ਹੋਣ ਜਾ ਰਿਹਾ, ਜਿਹਦੇ ਵਿੱਚ ਮੈਂ ਸਾਡੇ ਇਲਾਕੇ ਦੇ ਲੋਕਾਂ ਨੂੰ ਮੈਂ ਪੜ੍ਹ ਕੇ ਸੁਣਾਉਣਾ ਵੀ ਕਿਹੜੀ ਕਿਹੜੀ ਸੜਕ ਜਿਹੜੀ ਆ ਇਹਦੇ ਵਿੱਚ ਚੱਲ ਰਹੀ ਆ। ਸਭ ਤੋਂ ਪਹਿਲਾਂ ਤਾਂ ਜੀਟੀ ਰੋਡ ਦੋਰਾਹਾ ਤੋਂ ਜਿਹੜੀ ਕੱਦੋਂ ਵਾਲੀ ਸੜਕ ਹੈ, ਮੇਨ ਵੱਡੀ ਸੜਕ, ਇਹ ਵੀ ਸਾਡੀ ਪਲਾਨ ਰੋਡ ਦੇ ਵਿੱਚ ਆ ਗਈ ਆ, ਕਿਉਂਕਿ ਇਹ ਕਈ ਜਗ੍ਹਾ ਦੇ ਵਿੱਚੋਂ ਟੁੱਟ ਗਈ ਸੀ। ਮੇਨ ਸਾਡੀ ਇਹ ਲਾਈਫ ਲਾਈਨ ਕਹਿ ਸਕਦੇ ਹਾਂ ਇਹਨੂੰ ਸੜਕ ਨੂੰ, ਕਿਉਂਕਿ ਜੇ ਅਸੀਂ ਪੈਲ ਨਾਲ ਜੁੜਨਾ ਤਾਂ ਇਹ ਮੇਨ ਸੜਕ ਵੱਜਦੀ ਹੈ। ਤੇ ਇਹ ਸੜਕ ਸਾਡੀ ਪਾਸ ਹੋ ਚੁੱਕੀ ਹੈ, ਬੜੀ ਖੁਸ਼ੀ ਦੀ ਗੱਲ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਬੜੀ ਜਲਦੀ ਇਹ ਸੜਕ ਵੀ ਬਣਨੀ ਸ਼ੁਰੂ ਹੋਊਗੀ। ਇਸ ਤੋਂ ਇਲਾਵਾ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਦੋਰਾਹੇ ਤੋਂ ਰਾਮਪੁਰ ਅਸੀਂ ਬਣਾ ਦਿੱਤੀ, ਤੇ ਰਾਮਪੁਰ ਤੋਂ ਇੱਕ ਕਣੇਚ ਨੂੰ ਜਾਂਦੀ ਆ, ਕਿਉਂਕਿ ਜਦੋਂ ਅਸੀਂ ਲੁਧਿਆਣਿਓਂ ਆਈਏ ਤਾਂ ਕਣੇਚ ਵਾਲੇ ਪਾਸਿਓਂ ਜੇ ਰਾਮਪੁਰ ਨੂੰ ਆਉਣਾ ਹੋਵੇ ਬੜਾ ਈਜ਼ੀ ਹੈ। ਤੇ ਉਹ ਵਾਲੀ ਜਿਹੜੀ ਸੜਕ ਆ, ਉਹ ਵੀ ਸਾਡੀ ਸੜਕ ਪਾਸ ਹੋ ਚੁੱਕੀ ਆ, ਸਾਰਾ ਕੁਝ ਪਾਸ ਹੋ ਚੁੱਕਿਆ, ਉਹਦਾ ਟੈਂਡਰ ਵੀ ਲੱਗ ਚੁੱਕਿਆ। ਉਹ ਸੜਕ ਸਾਡੀ ਆ, ਜਿਹੜੀਆਂ ਬਰਸਾਤਾਂ ਨੇ, ਇਹ ਬਰਸਾਤਾਂ ਤੋਂ ਬਾਅਦ ਉਹ ਸੜਕ ਵੀ ਸਾਡੀ ਸ਼ੁਰੂ ਹੋ ਜਾਏਗੀ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਸੜਕਾਂ ਨੇ, ਉਹ ਧਮੋਟ ਕਲਾਂ ਤੋਂ ਘੁਡਾਣੀ ਕਲਾਂ ਵਾਇਆ ਧਮੋਟ ਖੁਰਦ, ਇਹ ਸਾਡੀ ਜਿਹੜੀ ਸੜਕ 5.5 ਕਿਲੋਮੀਟਰ ਦੀ ਆ, ਇਹ ਸੜਕ ਸਾਡੀ ਪਾਸ ਹੋਈ ਆ। ਤੇ ਦੂਜਾ ਅਪਰੋਚ ਰੋਡ ਭਾਡੇਵਾਲ। ਤੀਜੀ ਸੜਕ ਹੈਗੀ ਆ ਬੀਜਾ ਪੈਲ ਤੋਂ ਗੋਬਿੰਦਪੁਰਾ ਤੋਂ ਪੈਲ, ਗੋਬਿੰਦਪੁਰੇ ਤੋਂ ਜਿਹੜੀ ਪੈਲ ਨੂੰ ਜਾਂਦੀ ਆ। ਅਗਲੀ ਸਾਡੀ ਰੋਡ ਬੜੀ ਇੰਪੋਰਟੈਂਟ ਆ, ਪੈਲ ਤੋਂ ਦਾਊ ਮਾਜਰਾ, ਇਹ ਵੀ ਸਾਡੀ ਸੜਕ ਜਿਹੜੀ 4 ਕਿਲੋਮੀਟਰ ਦੇ ਕਰੀਬ ਆ, 4.5 ਕਿਲੋਮੀਟਰ ਦੇ ਕਰੀਬ ਆ। ਇਸ ਤੋਂ ਇਲਾਵਾ ਸਾਡੀ ਸੜਕ ਘੁਡਾਣੀ ਕਲਾਂ ਤੋਂ ਧਮੋਟ ਖੁਰਦ। ਅਗਲੀ ਹੈਗੀ ਆ ਘੁਡਾਣੀ ਘਲੋਟੀ ਰੋਡ, ਘਲੋਟੀ ਪਿੰਡ ਦੀ ਜਿਹੜੀ ਘੁਡਾਣੀ ਤੋਂ ਲੈ ਕੇ ਘਲੋਟੀ ਪਿੰਡ ਨੂੰ ਜਾਂਦੀ ਆ, ਬਹੁਤ ਸੜਕ ਦੀ ਉਹਦੀ ਖਸਤਾ ਹਾਲਤ ਸੀ, ਉਹ ਵੀ ਬਣਨ ਜਾ ਰਹੀ ਆ। ਜੀਰਖ ਤੋਂ ਘਲੋਟੀ, ਇਹ ਵੀ ਜਿਹੜੀ ਸੜਕ ਆ ਸਾਡੀ ਪਾਸ ਹੋ ਚੁੱਕੀ ਆ। ਤੇ ਜੀਟੀ ਰੋਡ ਦੋਰਾਹਾ ਤੋਂ ਮਕਸੂਦੜਾ ਵਾਇਆ ਕਨਾਲ ਬ੍ਰਿਜ, ਇਹ ਸੜਕ ਜਿਹੜੀ ਸਾਡੀ ਦੋਰਾਹੇ ਤੋਂ ਜਾਂਦੀ ਆ ਜੈਪੁਰੇ ਨੂੰ ਵਾਇਆ ਮਕਸੂਦੜਾ, ਇਹ ਵੀ ਬੜੇ ਲੰਬੇ ਸਮੇਂ ਤੋਂ ਸਾਡੇ ਇਲਾਕੇ ਦੇ ਲੋਕਾਂ ਦੀ ਮੰਗ ਸੀ। ਇੱਥੇ ਹਮੇਸ਼ਾ ਪਹਿਲਾਂ ਪਾਣੀ ਵੀ ਖੜਾ ਰਹਿੰਦਾ ਸੀ, ਤਲਾਅ ਬਣਿਆ ਹੁੰਦਾ ਸੀ ਜਦੋਂ ਮੈਂ ਐਮਐਲਏ ਨਹੀਂ ਸੀ ਇਸ ਰੋਡ ਦੇ ਉੱਤੇ, ਤੇ ਅਸੀਂ ਉਹ ਪਾਣੀ ਦਾ ਕੰਮ ਕੀਤਾ ਤੇ ਪਾਣੀ ਦੇ ਕੰਮ ਤੋਂ ਬਾਅਦ ਹੁਣ ਇਹ ਤਕਰੀਬਨ 5 ਕਿਲੋਮੀਟਰ ਦੀ ਸੜਕ ਸਾਡੀ ਪਾਸ ਹੋ ਚੁੱਕੀ ਹੈ। ਸਾਰੇ ਜਿੰਨੇ ਵੀ ਸਾਡੇ ਦੋਰਾਹੇ ਦੇ ਲੋਕ ਨੇ ਜਿਹੜੇ ਉਸ ਰੋਡ ਤੇ ਰਹਿੰਦੇ ਆ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਇਸ ਤੋਂ ਇਲਾਵਾ ਮਕਸੂਦੜਾ ਤੋਂ ਬਿਲਾਸਪੁਰ ਤੇ ਐਮਐਚ ਵਰਕ ਤੋਂ ਕਟਾਰੀ, ਅਜਨੌਦ ਤੋਂ ਦਬੁਰਜੀ ਕਨਾਲ ਬ੍ਰਿਜ, ਅਜਨੌਦ ਤੋਂ ਲੈ ਕੇ ਦਬੁਰਜੀ ਦੇ ਨਹਿਰ ਤੱਕ, ਇਹ ਵੀ ਲੋਕਾਂ ਦੀ ਬਹੁਤ ਮੰਗ ਸੀ। ਅੱਜ ਹੀ ਅਸੀਂ ਅਜਨੌਦ ਗਏ ਸੀ ਤੇ ਇਹ ਵਾਲੀ ਸਾਡੀ ਸੜਕ ਹੈ, ਇਹ ਵੀ ਪਾਸ ਹੋਈ ਹੈ। ਦੂਸਰੀ ਅੱਗੇ ਹੈਗੀ ਆ ਸਾਊਦਰਨ ਬਾਈਪਾਸ ਤੋਂ ਬਿਲਾਸਪੁਰ, ਅਗਲੀ ਸੜਕ ਸਾਡੀ ਹੈਗੀ ਆ ਬੇਗੋਵਾਲ ਤੋਂ ਰੇਲਵੇ ਸਟੇਸ਼ਨ ਦੋਰਾਹੇ ਤੋਂ ਜਟਾਣੇ ਵਾਲੀ ਸੜਕ ਜਿਹੜੀ ਆ ਵੀ ਸਾਡੇ ਦੋਰਾਹੇ ਦੇ ਜਿਹੜੇ ਲੋਕ ਸੀ, ਬੇਗੋਵਾਲ ਦੇ ਲੋਕ ਸੀ, ਇਹ ਵੀ ਸਾਨੂੰ ਇਸ ਸੜਕ ਦੀ ਮੰਗ ਕਰਦੇ ਸੀ। ਤੇ ਅਗਲੀ ਸੜਕ ਸਾਡੀ ਹੈਗੀ ਆ ਚਣਕੋਈਆਂ ਤੋਂ ਮਕਸੂਦੜਾ। ਅਗਲੀ ਸੜਕ ਸਾਡੀ ਹੈਗੀ ਆ ਸ਼ਾਹਪੁਰ ਤੋਂ ਚਣਕੋਈਆਂ ਕਲਾਂ। ਅਗਲੀ ਹੈਗੀ ਆ ਜੀ ਰੌਲ ਹੈੱਡ ਵਰਕਸ ਤੋਂ ਗੁਰਦੁਆਰਾ ਸਾਹਿਬ ਸ਼ਹੀਦਾਂ। ਅਗਲੀ ਸਾਡੀ ਸੜਕ ਕੱਦੋਂ ਤੋਂ ਜੈਪੁਰਾ। ਤੇ ਅਗਲੀ ਹੈਗੀ ਆ ਦਾਊ ਮਾਜਰੇ ਤੋਂ ਜੱਲਾ, ਮਕਸੂਦੜਾ ਤੋਂ ਬਲਾਸਪੁਰ। ਅਗਲੀ ਸਾਡੀ ਸੜਕ ਹੈਗੀ ਆ ਮਕਸੂਦੜਾ ਬ੍ਰਿਜ ਤੋਂ ਬੁਆਣੀ। ਅਗਲੀ ਹੈਗੀ ਆ ਮਾਨੂਪੁਰ ਹੈੱਡ ਵਰਕਸ ਤੋਂ ਗਿੱਦੜੀ। ਅਗਲੀ ਸਾਡੀ ਸੜਕ ਹੈਗੀ ਆ ਜੀਟੀ ਰੋਡ ਦੋਰਾਹੇ ਤੋਂ ਦੁੱਗਰੀ। ਅਗਲੀ ਸਾਡੀ ਸੜਕ ਹੈਗੀ ਆ ਰੇਲਵੇ ਸਟੇਸ਼ਨ ਦੋਰਾਹੇ ਤੋਂ ਜਸਪਾਲੋਂ, ਬਹੁਤ ਇੰਪੋਰਟੈਂਟ ਆ ਸੜਕ ਇਹ। ਅਗਲੀ ਸਾਡੀ ਸੜਕ ਹੈਗੀ ਆ ਕੱਦੋਂ ਤੋਂ ਬਿਸ਼ਨਪੁਰਾ। ਅਗਲੀ ਸੜਕ ਹੈਗੀ ਆ ਜੰਡਾਲੀ ਤੋਂ ਧਮੋਟ ਰੋਡ। ਅਗਲੀ ਸੜਕ ਹੈਗੀ ਆ ਜੀਟੀ ਰੋਡ ਤੋਂ ਗੁਰਦੁਆਰਾ ਅਜਨੌਦ, ਗੁਰਦੁਆਰਾ ਸ਼ਹੀਦਾਂ ਅਜਨੌਦ। ਇਹ ਵਾਲੀ ਸੜਕ ਵੀ ਬਹੁਤ ਇੰਪੋਰਟੈਂਟ ਹੈ, 3.25 ਕਿਲੋਮੀਟਰ ਦੀ ਸੜਕ ਆ ਇਹ, ਜਿਹੜੀ ਸਾਡੀ ਆਉਣ ਵਾਲੇ ਸਮੇਂ ਦੇ ਵਿੱਚ ਬਣ ਕੇ ਤਿਆਰ ਹੋਏਗੀ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਪਰਲਾ ਤੁਸੀਂ ਲਾ ਜਾਓ ਕਿ ਸਾਡਾ ਰੌਣੀ ਵਾਲਾ ਏਰੀਆ, ਜਰਗ ਵਾਲਾ ਏਰੀਆ, ਦੋਰਾਹੇ ਦਾ ਵੀ ਆ, ਉਸ ਰੋਡ ਦੇ ਵਿੱਚ ਵੀ ਸਾਡੀਆਂ ਕੁਝ ਸੜਕਾਂ ਸਾਡੀਆਂ ਪਾਸ ਹੋਈਆਂ ਨੇ, ਜਿਨ੍ਹਾਂ ਚੋਂ ਖੰਨਾ ਮਲੇਰਕੋਟਲਾ ਰੋਡ ਤੋਂ ਦੇਵੀਪੁਰ ਚੀਮਾ, ਅਗਲੀ ਹੈਗੀ ਆ ਚੀਮਾ, ਅਗਲੀ ਹੈਗੀ ਆ ਖੰਨਾ ਮਲੇਰਕੋਟਲਾ ਰੋਡ ਤੋਂ ਕਰੌਦੀਆਂ। ਅਗਲੀ ਸਾਡੀ ਸੜਕ ਹੈਗੀ ਆ ਖੰਨਾ ਮਲੇਰਕੋਟਲਾ ਰੋਡ ਤੋਂ ਦੀਵਾ। ਅਗਲੀ ਹੈਗੀ ਆ ਸਾਡੀ ਜਲਾਜਣ ਤੋਂ ਦੀਵਾ ਖੋਸਾ। ਅੱਗੇ ਹੈਗੀ ਆ ਜਲਾਜਣ ਤੋਂ ਜਰਗੜੀ। ਅਗਲੀ ਸਾਡੀ ਸੜਕ ਹੈਗੀ ਆ ਅਪਰੋਚ ਰੋਡ ਤੋਂ ਮੁੱਲਾਂਪੁਰ। ਮੁੱਲਾਂਪੁਰ ਪਿੰਡ ਆਪਣਾ, ਮੁੱਲਾਂਪੁਰ ਉਹ ਨਹੀਂ, ਸਾਡੇ ਆਪਣੇ ਹਲਕੇ ਦੇ ਵਿੱਚ ਵੀ ਇੱਕ ਪਿੰਡ ਮੁੱਲਾਂਪੁਰ ਆ, ਉੱਥੋਂ ਮੁੱਲਾਂਪੁਰ ਪਿੰਡ ਨੂੰ ਸੜਕ ਜਾ ਰਹੀ ਹੈ। ਅਗਲੀ ਸੜਕ ਹੈਗੀ ਆ ਜਰਗ ਤੋਂ ਦੀਵਾ ਖੋਸਾ। ਅਗਲੀ ਸੜਕ ਹੈਗੀ ਆ ਰੌਣੀ ਤੋਂ ਕਪੂਰਗੜ੍ਹ। ਇਹ ਸਾਡੀਆਂ ਟੋਟਲ 36 ਸੜਕਾਂ ਨੇ ਜਿਹੜੀਆਂ ਕਿ ਟੈਂਡਰਿੰਗ ਦੀ ਪ੍ਰਕਿਰਿਆ ਇਹਨਾਂ ਦੀ ਚੱਲ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਆ ਬਰਸਾਤਾਂ ਤੋਂ ਬਾਅਦ ਇਹਨਾਂ 36 ਸੜਕਾਂ ਦਾ ਸਾਡਾ ਕੰਮ ਕੰਪਲੀਟ ਹੋ ਜਾਣਾ। ਤੇ ਇਸ ਤੋਂ ਇਲਾਵਾ ਸਾਡੇ ਮਲੌਦ ਬਲਾਕ ਦੀਆਂ ਜਿਹੜੀਆਂ ਸੜਕਾਂ, ਉਹ ਵੀ ਮੈਂ ਪਾਸ ਹੋਣ ਲਈ ਭੇਜੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਮਲੌਦ ਬਲਾਕ ਦੇ ਲੋਕਾਂ ਨੂੰ ਵੀ ਇਹਦੀ ਵੱਡੀ ਖੁਸ਼ਖਬਰੀ ਦਵਾਂਗੇ। ਤੇ ਮੈਨੂੰ ਲੱਗਦਾ ਤੁਸੀਂ ਕਹਿੰਦੇ ਹੋਵੋਗੇ ਕਿ ਯਾਰ ਇੰਨੀਆਂ ਗਿਣਾਤੀਆਂ ਤੇ ਸਾਨੂੰ ਤਾਂ ਲਿਖਣਾ ਹੀ ਔਖਾ ਹੋਇਆ ਹੋਇਆ। ਇਹ ਬੜੀ ਖੁਸ਼ੀ ਦੀ ਗੱਲ ਆ ਕਿ ਕਰੋੜਾਂ ਰੁਪਈਆ ਸਾਡੀਆਂ ਜਿਹੜੀਆਂ ਰੋਡਸ ਦੀ ਡਿਵੈਲਪਮੈਂਟ ਦੇ ਉੱਤੇ ਲੱਗ ਰਹੀਆਂ ਨੇ। ਤੇ ਇਹ ਤੋਂ ਇਲਾਵਾ ਬਹੁਤ ਖੁਸ਼ੀ ਦੀ ਗੱਲ ਆ ਕਿ ਜਿਹੜਾ ਮੈਂ ਵਾਅਦਾ ਕੀਤਾ ਸੀ ਸੰਗਤ ਦੇ ਨਾਲ, ਜਿਹੜਾ ਰਾੜਾ ਸਾਹਿਬ ਵਾਲਾ ਪੁਲ ਆ, ਉਹ ਵੀ ਬਰਸੀ ਤੋਂ ਪਹਿਲਾਂ ਪਹਿਲਾਂ ਉਹ ਵੀ ਤੁਹਾਨੂੰ ਚਾਲੂ ਕਰਾ ਕੇ ਦੇਵਾਂਗੇ। ਜੋ ਅਸੀਂ ਕਹਿੰਦੇ ਆ, ਉਹ ਕਰਕੇ ਦਿਖਾਉਂਦੇ ਆ। ਇਹਦੀ ਜਿਹੜੀ ਸਾਫ਼ ਤੇ ਪ੍ਰਤੱਖ ਉਦਾਹਰਣ, 100 ਤੋਂ ਜ਼ਿਆਦਾ ਸੜਕਾਂ ਆਹ 3 3.5 ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਆ, ਮੈਂ ਬਣਾਈਆਂ ਨੇ। ਇਹ ਹਲਕੇ ਦੇ ਸਾਰੇ ਲੋਕ ਇਸ ਗੱਲ ਦੀ ਗਵਾਹੀ ਵੀ ਭਰਦੇ ਹੋਣਗੇ।
ਵਿਧਾਇਕ ਸਾਹਿਬ, ਗੱਲ ਕਰਦੇ ਹਾਂ ਜੀ, ਦੱਖਣੀ ਬਾਈਪਾਸ ਰੋਡ ਤੇ ਜਿਹੜੀ ਦੋਰਾਹਾ ਟੂ ਰਾਮਪੁਰ ਤੱਕ ਇੱਕ ਸੜਕ ਜਾਂਦੀ ਹੈ, ਜਿਹਦੀ ਖਸਤਾ ਹਾਲਤ ਹੈ, ਕੀ ਉਹ ਇਸ ਲਿਸਟ ਦੇ ਵਿੱਚ ਹੈਗੀ ਹੈ ਜੀ?
ਦੋਰਾਹਾ ਤੋਂ
ਰਾਮਪੁਰ ਪਿੰਡ ਤੱਕ ਜਿਹੜੀ ਨਹਿਰੋਂ ਨਹਿਰ ਸੜਕ ਜਾਂਦੀ ਹੈ ਜੀ।
ਨਹੀਂ, ਦੇਖੋ, ਉਹ ਜਿਹੜੀ ਸੜਕ ਹੈਗੀ ਆ, ਮੈਂ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ, ਆਪਾਂ ਸਾਰੇ ਜਾਣੇ ਇਸ ਗੱਲ ਦੀ ਪ੍ਰੈਸ ਕਾਨਫਰੰਸ ਵੀ ਕਰ ਚੁੱਕੇ ਆ। ਉੱਥੇ ਖੜ ਕੇ ਤੁਹਾਡੇ ਸਾਹਮਣੇ ਤੁਸੀਂ ਸਾਰਿਆਂ ਨੇ ਹੀ, ਸਾਡੇ ਜਿਹੜੇ ਮਾਨਯੋਗ ਰੇਲਵੇ ਮਿਨਿਸਟਰ ਰਵਨੀਤ ਬਿੱਟੂ ਜੀ, ਉਹਨਾਂ ਨੇ ਉੱਥੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਇਹ ਸੜਕ ਨਹੀਂ ਬਣ ਰਹੀ, ਜਿਹਦਾ ਕਿ ਮੈਂ ਬੜੀ ਡਿਟੇਲ ਦੇ ਵਿੱਚ ਬੜਾ ਰਿਟਨ ਤੁਹਾਨੂੰ ਸਾਰੇ ਸਤਿਕਾਰਯੋਗ ਵੀਰਾਂ ਨੂੰ ਦੱਸਿਆ ਹੋਇਆ ਕਿ ਉਹਦੀ ਅਸੀਂ ਐਨਓਸੀ ਆਲਰੇਡੀ ਰੇਲਵੇ ਨੂੰ ਦਿੱਤੀ ਹੋਈ ਆ, 1 kilometre right side, 1 kilometre left side, ਉਹ ਇਨਕਲੂਡ ਪੁਲ, ਉਹ ਅਸੀਂ ਸਾਰੀ ਐਨਓਸੀ ਰੇਲਵੇ ਨੂੰ ਦਿੱਤੀ ਹੋਈ ਆ। ਮੇਰੀ ਸਤਿਕਾਰਯੋਗ ਰਵਨੀਤ ਬਿੱਟੂ ਨੂੰ ਬੇਨਤੀ ਆ ਕਿ ਇਹ ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ ਔਰ ਨਹੀਂ ਤਾਂ ਅਸੀਂ ਇੱਕ ਵੱਡਾ ਪਲਾਨ ਕਰ ਰਹੇ ਹਾਂ। ਤੁਹਾਡੇ ਅੱਜ ਮੈਂ ਦੱਸ ਹੀ ਦਿਆਂ ਕਿ ਅਸੀਂ ਪਲਾਨ ਕਰ ਰਹੇ ਹਾਂ ਕਿ ਅੰਬਾਲੇ ਦੇ ਵਿੱਚ ਜਿਹੜਾ ਰੇਲਵੇ ਦਾ ਸਾਡਾ ਨਾਰਦਰਨ ਰੇਲਵੇ ਦਾ ਹੈੱਡਕੁਆਟਰ ਆ, ਉੱਥੇ ਜਾ ਕੇ ਅਸੀਂ ਆਲੇ ਦੁਆਲੇ ਦੇ ਪਿੰਡਾਂ ਨਾਲ ਸਲਾਹ ਕਰਦੇ ਹਾਂ ਤੇ ਸ਼ਾਇਦ ਅਸੀਂ ਸੋਮਵਾਰ ਨੂੰ ਹੀ ਉੱਥੇ ਵੱਡੀ ਗਿਣਤੀ 'ਚ ਜਾ ਕੇ ਧਰਨਾ ਲਾਈਏ, ਕਿਉਂਕਿ ਇਹ ਸਾਡੀ ਸੜਕ ਦੇ ਅਸੀਂ ਪੈਸੇ ਪੰਜਾਬ ਸਰਕਾਰ ਭਰਾ ਚੁੱਕੀ ਆ ਤੇ ਫਿਰ ਰੇਲਵੇ ਕਿਉਂ ਨਹੀਂ ਬਣਾ ਰਿਹਾ? ਅਸੀਂ ਰੇਲਵੇ ਦੇ ਖਿਲਾਫ ਇੱਕ ਧਰਨਾ ਜਿਹੜਾ ਵਾ ਉਹ ਅਸੀਂ ਕਰਾਂਗੇ। ਜੇ ਨਹੀਂ ਹੁੰਦਾ ਤੇ ਧਰਨਾ ਲਾਉਣ ਤੋਂ ਬਾਅਦ ਵੀ ਨਹੀਂ ਹੁੰਦਾ, ਤਾਂ ਹੋ ਸਕਦਾ ਜਿਹੜਾ ਇਹ ਟਰੈਕ ਆ, ਅਸੀਂ ਰੇਲਵੇ ਦਾ ਟਰੈਕ ਵੀ ਅਸੀਂ ਰੋਕੀਏ।